ਕਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆਂ, ਵਿਆਪਨ ਸਭੇ ਰੋਗ। ਕਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ। ਪਰਮੇਸ਼ਰ ਤੇ ਭੁੱਲਿਆਂ, ਵਿਆਪਨ ਸਭੇ ਰੋਗ। ਵੇਮੁਖ ਹੋਏ RAM ਤੇ, ਲਗਨ ਜਨਮ ਵਿਜੋਗ। ਖਿਨ ਮਹਿ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ। ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੈ, ਤਾਂ ਉਤਰਹਿ ਸਭ ਬਿਯੋਗ। ਨਾਨਕ ਕਉ ਪ੍ਰਭ ਰਾਖ ਲੇਹਿ, ਮੇਰੇ ਸਾਹਿਬ ਬੰਦੀ ਮੋਚ। ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ। ਕਤਕ ਹੋਵੈ ਸਾਧ ਸੰਗ, ਬਿਨਸਹਿ ਸਭੇ ਸੋਚ। ਕੱਤਕ ਦਾ ਮਹੀਨਾ, ਦਿਨ ਸ਼ੁੱਕਰਵਾਰ ਸਤਾਰਾਂ ਤਰੀਕ ਨੂੰ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਕਰਨ, ਸਰਬੱਤ ਸੰਗਤਾਂ ਦੇ ਸਿਰ ਤੇ ਮਿਹਰ ਦਾ ਭਰਿਆ ਹੱਥ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ, ਆਪਣੇ ਦਰੋਂ ਘਰੋਂ ਨਾਮਦਾਨ, ਗੁਰਸਿੱਖੀ ਜੀਵਨ, ਤੰਦਰੁਸਤੀ, ਸ਼ਰਧਾ ਬਖਸ਼ਿਸ਼ ਕਰਨ। ਕੱਤਕ ਦੇ ਮਹੀਨੇ ਨੂੰ ਮੁੱਖ ਰੱਖ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਾਹਾਂ ਦੀ ਪਾਵਨ ਬਾਣੀ ਦੇ ਰਾਹੀਂ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ।
ਕਿ ਹੇ ਜੀਵ, ਸੰਸਾਰ ਦੇ ਵਿੱਚ ਜੋ ਵੀ ਤੇਰੀ ਜ਼ਿੰਦਗੀ ਦੇ ਅੰਦਰ ਦੁੱਖ, ਤਕਲੀਫ ਜਾਂ ਪਰੇਸ਼ਾਨੀ ਆ ਰਹੀ ਹੈ, ਇਹ ਸਾਰੇ ਦੁੱਖਾਂ, ਤਕਲੀਫਾਂ, ਪਰੇਸ਼ਾਨੀਆਂ ਲਈ ਕਿਸੇ ਨੂੰ ਦੋਸ਼ੀ ਨਾ ਠਹਿਰਾ। ਮਹਾਰਾਜ ਫਰਮਾਉਂਦੇ, ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਇਹ ਸਾਰੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਤੇਰੇ ਆਪਣੇ ਕੀਤੇ ਹੋਏ ਪੂਰਬਲੇ ਕਰਮਾਂ ਦੇ ਅਨੁਸਾਰ ਤੈਨੂੰ ਭੋਗਣੀਆਂ ਪੈ ਰਹੀਆਂ ਹਨ। ਇਸ ਕਰਕੇ ਮਹਾਰਾਜ ਫਰਮਾਉਂਦੇ ਹਨ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਜ਼ਿੰਦਗੀ ਦੇ ਵਿੱਚ ਜਿੰਨੇ ਵੀ ਮਾਨਸਿਕ ਰੋਗ ਜਾਂ ਸਰੀਰਕ ਰੋਗ, ਸਰੀਰਕ ਰੋਗ ਹੁੰਦੇ ਨੇ ਸਰੀਰ ਕਰਕੇ ਬਿਮਾਰ ਹੋਣਾ, ਤੇ ਮਾਨਸਿਕ ਰੋਗ ਹੁੰਦੇ ਨੇ ਜੀਵ ਨੂੰ ਪਰੇਸ਼ਾਨੀਆਂ ਨੇ ਘੇਰ ਲੈਣਾ। ਇਸੇ ਤਰ੍ਹਾਂ ਹੋਰ ਜੰਮਣ ਮਰਨ ਦੇ ਵੱਡੇ ਦੁੱਖ ਦੇ ਘੇਰੇ ਵਿੱਚ ਜੀਵ ਪੈਂਦਾ ਹੈ, ਇਹ ਮਨੁੱਖ ਨੂੰ ਵਿਆਪਦੇ ਨੇ। ਸਤਿਗੁਰੂ ਜੀ ਫਰਮਾਉਂਦੇ ਹਨ, ਇਹਨਾਂ ਦਾ ਕਾਰਨ ਕੀ ਹੈ ਕਿ ਇਸ ਸੰਸਾਰ ਤੇ ਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਭੁੱਲ ਜਾਣਾ। ਭੁੱਲ ਜਾਣਾ ਭਾਵ ਕਿ ਉਸ ਦੇ ਉਪਦੇਸ਼ ਨੂੰ ਨਾ ਮੰਨਣਾ। ਫਿਰ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ, ਇਹ ਸਾਰੇ ਮਾਨਸਿਕ ਤੇ ਸਰੀਰਕ ਰੋਗ ਜੀਵ ਨੂੰ ਲੱਗਦੇ ਨੇ। ਤੁਧਹੋਂ ਭੁੱਲੇ ਸੇ ਜੰਮ ਜੰਮ ਮਰਦੇ, ਤਿਨ ਕਦੇ ਨਾ ਚੁੱਕਣ ਹਾਵੇ। ਪਾਵਨ ਬਾਣੀ ਦੇ ਸ਼ਬਦ ਆ। ਸਤਿਗੁਰੂ ਜੀ ਅੱਗੇ ਫਰਮਾਉਂਦੇ ਨੇ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਵਿਜੋਗ ਵਿਛੋੜੇ ਨੂੰ ਆਖਦੇ ਆ। ਜਿਹੜੇ ਜੀਵ ਪਰਮਾਤਮਾ ਤੋਂ ਬੇਮੁਖ ਹੋ ਜਾਂਦੇ ਆ, ਉਹ ਪਰਮਾਤਮਾ ਦੀ ਹੋਂਦ ਨੂੰ ਹੀ ਭੁੱਲ ਜਾਂਦੇ ਆ। ਫਿਰ ਪਰਮਾਤਮਾ ਨੂੰ ਭੁੱਲਣ ਕਰਕੇ ਉਹਨਾਂ ਦੀ ਆਤਮਾ ਪਰਮਾਤਮਾ ਤੋਂ ਬਹੁਤ ਦੂਰ ਚਲੀ ਜਾਂਦੀ ਹੈ। ਫਿਰ ਉਹ ਆਤਮਾਵਾਂ ਆਪਣੇ ਪਤੀ ਪਰਮੇਸ਼ਰ ਤੋਂ ਵਿਛੜ ਕੇ ਚੁਰਾਸੀ ਲੱਖ ਜੂਨਾਂ ਦੇ ਚੱਕਰ ਦੇ ਵਿੱਚ ਜੰਮਦੀਆਂ ਤੇ ਮਰਦੀਆਂ ਰਹਿੰਦੀਆਂ ਨੇ। ਹੁਣ ਜੀਵ ਪਰਮੇਸ਼ਰ ਨੂੰ ਭੁੱਲ ਕੇ ਹੋਰ ਕਾਰਾਂ ਵਿਕਾਰਾਂ ਦੇ ਵਿੱਚ ਪਿਆ ਹੋਇਆ ਸੀ, ਪਰ ਇਹ ਜਿਹੜਾ ਜੀਵ ਸਮਝਦਾ ਸੀ ਸੰਸਾਰਕ ਭੋਗ ਮੈਨੂੰ ਸੁੱਖ ਦੇਣਗੇ, ਉਹ ਅੰਤ ਦਾ ਸਮਾਂ ਆਇਆ ਤੇ ਖਿੰਨ ਦੇ ਵਿੱਚ ਹੀ ਕੌੜੇ ਲੱਗਣ ਲੱਗ ਪੈਂਦੇ। ਮਹਾਰਾਜ ਪਾਵਨ ਬਾਣੀ ਰਾਹੀਂ ਅਗਲੀ ਪੰਕਤੀ ਵਿੱਚ ਸਮਝਾ ਰਹੇ ਨੇ, ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਛਿਨ ਭਰ ਦੇ ਵਿੱਚ ਹੀ ਇਹ ਮਾਇਆ ਦੇ ਭੋਗ ਜਿਨ੍ਹਾਂ ਨੂੰ ਰਸਦਾਇਕ ਸਵਾਦੀ ਮੰਨ ਕੇ ਮਨੁੱਖ ਨੇ ਭੋਗਿਆ, ਉਹਨਾਂ ਭੋਗਾਂ ਨੇ ਸਰੀਰ ਨੂੰ ਰੋਗੀ ਬਣਾਤਾ, ਆਤਮਾ ਨੂੰ ਦਾਗੀ ਕਰ ਦਿੱਤਾ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ, ਉਹ ਮਾਇਕੀ ਰਸਾਂ ਦਾ ਫਲ ਮਨੁੱਖ ਨੂੰ ਦੁੱਖ ਦੇ ਰੂਪ ਵਿੱਚ ਪ੍ਰਾਪਤ ਹੋਇਆ, ਖਿੰਨ ਵਿੱਚ ਕੌੜੇ ਹੋ ਗਏ। ਇਹ ਸੱਚ ਹੈ, ਜਦੋਂ ਜੀਵ ਗੁਰੂ ਦੀ ਗੱਲ ਨਹੀਂ ਮੰਨਦਾ, ਉਹ ਪਰਮੇਸ਼ਰ ਨੇ ਜੋ ਭੋਜਨ ਖਾਣ ਤੋਂ ਮਨਾ ਕੀਤਾ ਉਹ ਖਾਂਦਾ ਹੈ, ਤਾਂ ਫਿਰ ਉਦੋਂ ਤੇ ਜੀਵ ਨੇ ਪਰਮੇਸ਼ਰ ਦੀ ਗੱਲ ਟਾਲ ਦਿੱਤੀ। ਤੇ ਜਦੋਂ ਉਸ ਸਵਾਦ ਕਰਕੇ ਪਰਮੇਸ਼ਰ ਨੂੰ ਭੁੱਲਿਆ, ਤਨ ਤੇ ਜਦੋਂ ਰੋਗ ਲੱਗਾ ਨਾ, ਫਿਰ ਡਾਕਟਰ ਨੇ ਆਖਿਆ ਕਿ ਜੇ ਤੂੰ ਆਹ ਭੋਜਨ ਖਾਧਾ ਤੇਰੀ ਮੌਤ ਹੋ ਜਾਏਗੀ। ਫਿਰ ਉਹ ਸਵਾਦਲਾ ਭੋਜਨ ਭਾਵੇਂ ਸਾਹਮਣਾ ਵੀ ਬਿਲਕੁਲ ਰੱਖਿਆ ਹੋਵੇ, ਪਿਆ ਹੋਵੇ, ਉਹ ਜੀਵ ਨੂੰ ਜ਼ਹਿਰ ਦੇ ਬਰਾਬਰ ਫਿਰ ਖਾਂਦਾ ਨਹੀਂ, ਖਿੰਨ ਵਿੱਚ ਹੀ ਹੋ ਗਿਆ ਨਾ ਕੌੜਾ। ਇਸ ਤਰ੍ਹਾਂ ਮਹਾਰਾਜ ਫਰਮਾਉਂਦੇ ਨੇ, ਭਾਈ ਜਿਹੜੇ ਇਹ ਸੰਸਾਰੀ ਪਦਾਰਥ ਨੇ ਇਹ ਸਦਾ ਨਹੀਂ ਚੰਗੇ ਲੱਗਣੇ ਜਿੰਨਾ ਚਿਰ ਪਰਮੇਸ਼ਰ ਨੂੰ ਯਾਦ ਨਾ ਰੱਖਿਆ। ਹੁਣ ਜੀਵ ਪਛਤਾਉਂਦਾ। ਮਹਾਰਾਜ ਫਰਮਾਉਂਦੇ, ਹੁਣ ਕੀ ਹੋਵੇਗਾ, ਵਿੱਚ ਨਾ ਕੋਈ ਕਰ ਸਕੈ, ਕਿਸ ਥੈ ਰੋਵਹਿ ਰੋਜ। ਜੀਵ ਨੇ ਪਹਿਲਾਂ ਪਰਮੇਸ਼ਰ ਨੂੰ ਭੁਲਾ ਕੇ ਜਿੰਨੇ ਵੀ ਸੰਸਾਰਕ ਭੋਗ ਭੋਗੇ, ਉਹਨਾਂ ਦਾ ਫਲ ਇਸ ਜੀਵ ਨੂੰ ਸਰੀਰ ਦੇ ਉੱਤੇ ਦੁੱਖ ਝੱਲਣੇ ਪਏ, ਇੱਦਾਂ ਭੋਗਣਾ ਪਿਆ। ਅੱਗੇ ਨਿਆਉ ਪਰਲੋਕ ਦੇ ਵਿੱਚ ਦੁੱਖ ਭੋਗਣਾ ਪਿਆ। ਇਹਨਾਂ ਦੁੱਖਾਂ ਤੋਂ ਛੁਟਕਾਰੇ ਵਾਸਤੇ ਹੁਣ ਕਿਹੜਾ ਜੀਵ ਨੂੰ ਛਡਾਵੇ, ਵਿੱਚ ਨਾ ਕੋਈ ਕਰ ਸਕੈ, ਹੁਣ ਕੋਈ ਵਿਚੋਲਗੀ ਨਹੀਂ ਕਰ ਸਕਦਾ। ਤਾਂ ਮਹਾਰਾਜ ਫਰਮਾਉਂਦੇ ਨੇ, ਹੁਣ ਕੋਈ ਸਹਾਇਤਾ ਨਹੀਂ ਕਰ ਸਕਦਾ, ਇਸ ਲਈ ਕਿਹਦੇ ਕੋਲ ਜਾ ਕੇ ਦੁੱਖ ਰੋਵੇਂਗਾ, ਇਹ ਰੋਣੇ ਰੋਣ ਦਾ ਹੁਣ ਲਾਭ ਕੋਈ ਨਹੀਂ। ਜਦੋਂ ਸਮਾਂ ਮਨੁੱਖਾ ਜਨਮ ਮਿਲਿਆ ਸੀ ਉਦੋਂ ਸਾਂਭਣਾ ਚਾਹੀਦਾ ਸੀ। ਤਾਂ ਮਹਾਰਾਜ ਫਰਮਾਉਂਦੇ, ਕੀਤਾ ਕਿਛੂ ਨਾ ਹੋਵਈ, ਲਿਖਿਆ ਧੁਰ ਸੰਜੋਗ। ਹੇ ਬੰਦਿਆ, ਜੋ ਸੰਸਾਰ ਦੇ ਵਿੱਚ ਤੂੰ ਆ ਕੇ ਕਰਮ ਕੀਤੇ ਉਹ ਤੇਰੇ ਲਿਖੇ ਗਏ ਨੇ। ਜਿੱਦਾਂ ਦੇ ਮਨੁੱਖ ਕੰਮ ਕਰਦਾ ਚੰਗੇ ਜਾਂ ਮਾੜੇ, ਇਹ ਪਿਛਲੇ ਜਨਮ ਵਿੱਚ ਕੀਤੇ ਹੁਣ ਭੁਗਤ ਰਿਹਾ, ਤੇ ਜਿਹੜੇ ਹੁਣ ਕਰਮ ਕਰਨੇ ਨੇ ਇਹ ਨਾਲ ਦੇ ਨਾਲ ਅੱਗੇ ਭੁਗਤਣੇ ਪੈਣੇ ਨੇ। ਉਹਨਾਂ ਅਨੁਸਾਰ ਸੁੱਖ ਤੇ ਦੁੱਖ ਦੋਵੇਂ ਮਿਲਦੇ ਨੇ। ਸੋ ਮਹਾਰਾਜ ਫਰਮਾਉਂਦੇ ਨੇ, ਇਹਨਾਂ ਸੰਜੋਗਾਂ ਨੂੰ ਜੋ ਮਹਾਰਾਜ ਨੇ ਲਿਖ ਦਿੱਤਾ, ਕੋਈ ਇਹਨਾਂ ਵਿੱਚ ਵਾਧਾ ਘਾਟਾ ਨਹੀਂ ਕਰ ਸਕਦਾ। ਇਹ ਧੁਰ ਤੋਂ ਲਿਖੇ ਮਨੁੱਖ ਨੂੰ ਭੁਗਤਣੇ ਪੈਂਦੇ ਨੇ। ਲਿਖਦਾ ਪਰਮੇਸ਼ਰ ਆ ਤੇ ਲਿਖਾਉਂਦਾ ਜੀਵ ਆਪ ਆ ਆਪਣੇ ਕਰਮਾਂ ਅਨੁਸਾਰ। ਤਾਂ ਮਹਾਰਾਜ ਫਰਮਾਉਂਦੇ, ਵਡਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੇ ਸਭ ਵਿਯੋਗ, ਬਹੁਤ ਉੱਤਮ ਭਾਗਾਂ ਦੀ ਬਦੌਲਤ ਜਿਸ ਪ੍ਰਾਣੀ ਨੂੰ ਪਰਮੇਸ਼ਰ ਦਾ ਮਿਲਾਪ ਹੋ ਗਿਆ, ਉਹਦੇ ਸਾਰੇ ਦੁੱਖ ਦੂਰ ਪਰਮੇਸ਼ਰ ਨੇ ਕਰਤੇ। ਪਰਮਾਤਮਾ ਆਨੰਦ ਸਰੂਪ ਹੈ, ਉਹਦੇ ਹਿਰਦੇ ਵਿੱਚ ਵਸਿਆ, ਤਾਂ ਜਿਹਦੇ ਹਿਰਦੇ ਵਿੱਚ ਵਸਿਆ ਉਹ ਖੁਦ ਆਨੰਦ ਰੂਪ ਹੋ ਜਾਂਦੇ ਨੇ। ਫਿਰ ਵਿਛੋੜੇ ਦੇ ਦੁੱਖ ਦੂਰ ਹੋ ਗਏ, ਉਹ ਵੱਡਿਆਂ ਭਾਗਾਂ ਵਾਲੇ ਜੀਵ ਆਨੰਦ ਦੀ ਅਵਸਥਾ ਨੂੰ ਭੋਗਦੇ ਨੇ। ਉਹ ਹੀ ਆਖਦੇ ਨੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਅਖੀਰਲੀਆਂ ਪੰਕਤੀਆਂ ਵਿੱਚ ਮਹਾਰਾਜ ਫਰਮਾਉਂਦੇ ਨੇ, ਨਾਨਕ ਕਉ ਪ੍ਰਭ ਰਾਖ ਲੇਹ, ਮੇਰੇ ਸਾਹਿਬ ਬੰਦੀ ਮੋਚ। ਹੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਸਾਨੂੰ ਜੀਵਾਂ ਨੂੰ ਆਪਣੇ ਚਰਨਾਂ ਦਾ ਆਸਰਾ ਦਿਓ। ਅਸਾਂ ਜੀਵਾਂ ਨੂੰ ਪ੍ਰਭੂ ਚਰਨਾਂ ਵਿੱਚ ਅਰਦਾਸ ਕਰਨ ਦਾ ਮਹਾਰਾਜ ਢੰਗ ਸਿਖਾ ਰਹੇ ਨੇ ਕਿ ਇੱਦਾਂ ਬੇਨਤੀਆਂ ਕਰੋ, ਕਿਰਪਾ ਕਰਕੇ ਮੈਨੂੰ ਵੀ ਮਾਇਆ ਦੇ ਪ੍ਰਭਾਵ ਤੋਂ ਬਚਾ ਕਰਕੇ ਬੰਧਨਾਂ ਤੋਂ ਛੁਟਕਾਰਾ ਦਵਾ ਦਿਓ ਮਹਾਰਾਜ, ਆਪ ਜੀ ਛਡਾਉਣ ਯੋਗ ਹੋ। ਇਸ ਤਰ੍ਹਾਂ ਮਹਾਰਾਜ ਅਖੀਰਲੀ ਪੰਕਤੀ ਵਿੱਚ ਫਰਮਾਉਂਦੇ ਨੇ, ਕੱਤਕ ਹੋਵੈ ਸਾਧ ਸੰਗ ਬਿਨਸੈ ਹੈ ਸਭੇ ਸੋਚ। ਮਹਾਰਾਜ ਫਰਮਾਉਂਦੇ ਨੇ ਕਿ ਕੱਤਕ ਦੇ ਮਹੀਨੇ 'ਚ ਜਿਨ੍ਹਾਂ ਨੂੰ ਸਤ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਉਹ ਸਾਰੇ ਹੀ ਚਿੰਤਾ ਤੋਂ ਮੁਕਤ ਹੁੰਦੇ ਨੇ। ਚਿੰਤਾ, ਝੋਰੇ, ਫਿਕਰ ਉਹਨਾਂ ਦੇ ਸਦਾ ਵਾਸਤੇ ਦੂਰ ਹੋ ਜਾਂਦੇ ਨੇ। ਇਸ ਕਰਕੇ ਮਹਾਰਾਜ ਕੱਤਕ ਦੇ ਮਹੀਨੇ ਰਾਹੀਂ ਇਹ ਉਪਦੇਸ਼ ਦੇ ਰਹੇ ਨੇ ਕਿ ਸਤ ਸੰਗਤ ਕਰਨੀ ਚਾਹੀਦੀ ਹੈ। ਸੋ ਇਹ ਉਪਦੇਸ਼ ਗੁਰੂ ਸਾਹਿਬ ਜੀ ਕੱਤਕ ਦੇ ਮਹੀਨੇ ਰਾਹੀਂ ਬਖਸ਼ਿਸ਼ ਕਰ ਰਹੇ ਨੇ। ਸਤਿਗੁਰਾਂ ਦੀ ਪਾਵਨ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਸਤਿਗੁਰੂ ਜੀ ਖਿਮਾ ਕਰਨ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ। ਸੋ ਜਿਨ੍ਹਾਂ ਗੁਰਮੁਖਾਂ ਨੇ ਸਾਡਾ YouTube channel ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਜਲਦੀ ਆਪ ਜੀ ਤੱਕ ਪਹੁੰਚ ਸਕੇ। ਇਸੇ ਤਰ੍ਹਾਂ ਹੋਰ ਗੁਰਬਾਣੀ ਦੀਆਂ ਵੀਡੀਓ, ਧਾਰਮਿਕ ਕਥਾ ਕਹਾਣੀਆਂ ਸਰਵਣ ਕਰਨ ਵਾਸਤੇ ਜ਼ਰੂਰ ਸਾਡਾ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।